ਸਤਿ ਸ੍ਰੀ ਅਕਾਲ ਦੋਸਤੋ, ਦੇਖੋ ਡਬਲ FG ਦੇਸੀ ਚੂਜਾ। ਅੱਜ ਤੋਂ ਤਕਰੀਬਨ ਦੇਸੀ ਚੂਜਾ 19ਵੇਂ ਦਿਨ ਦਾ ਹੋ ਗਿਆ ਹੈ। ਤਾਂ ਦੇਖੋ ਚੂਜੇ ਦੀ ਦਿਨੋਂ ਦਿਨ ਗਰੋਥ ਵਧਦੀ ਜਾ ਰਹੀ ਹੈ। ਤਾਂ ਚੂਜਾ ਸਹੀ ਤਰੀਕੇ ਨਾਲ ਪਲ ਰਿਹਾ ਹੈ, ਤਾਂ ਬਿਮਾਰੀ ਰਹਿਤ ਚੂਜਾ ਹੈ। ਤਾਂ ਤੁਹਾਨੂੰ ਅੱਜ ਦੱਸਿਆ ਜਾਵੇਗਾ ਕਿ ਡਬਲ FG ਦੇਸੀ ਚੂਜਾ ਕਿਵੇਂ ਪਾਲਾ ਜਾਂਦਾ ਹੈ। ਸਭ ਤੋਂ ਪਹਿਲਾਂ ਦੇਸੀ ਚੂਜੇ ਨੂੰ ਪਾਲਣ ਲਈ ਥੱਲੇ ਵਿਛਾਵਣ ਦੇ ਬੂਰਾ ਪਾ ਦੇਣਾ ਚਾਹੀਦਾ ਹੈ, ਤਾਂ ਜੋ ਬੂਰਾ ਪਾਉਣ ਨਾਲ ਫਰਸ਼ ਗਰਮ ਰਹੇ, ਤਾਂ ਕੋਈ ਬਿਮਾਰੀ ਵੀ ਨਾ ਲੱਗੇ। ਤੇ ਇਸ ਨੂੰ ਇੱਕ ਦਿਨ ਲਈ ਗੁੜ ਦਾ ਪਾਣੀ ਦਾ ਘੋਲ ਬਣਾ ਕੇ ਪਿਲਾਉਣਾ ਚਾਹੀਦਾ ਹੈ, ਤਾਂ ਜੋ ਚੂਜੇ ਦੇ ਸਰੀਰ ਦੇ ਜਿੰਨੀ ਵੀ ਇਨਫੈਕਸ਼ਨ ਸਰੀਰ 'ਚ ਹੁੰਦੀ ਹੈ, ਸਾਰੀ ਗੁੜ ਦੇ ਪਾਣੀ ਨਾਲ ਬਾਹਰ ਆ ਜਾਂਦੀ ਹੈ। ਤੇ ਇੱਕ ਦਿਨ ਲਈ ਪੂਰਾ ਗੁੜ ਦਾ ਘੋਲ ਪਾਣੀ ਬਣਾ ਕੇ ਪਿਲਾਉਣਾ ਚਾਹੀਦਾ ਹੈ। ਤਾਂ ਜਿਵੇਂ ਚੂਜਾ ਸਵੇਰ ਦੇ ਟਾਈਮ ਆਇਆ ਤਾਂ 12 ਘੰਟੇ ਲਈ ਗੁੜ ਦਾ ਪਾਣੀ ਪਿਲਾਓ ਤੇ ਸ਼ਾਮ ਨੂੰ ਫੀਡ ਵੀ ਪਾਉਣੀ ਤਿਆਰ ਕਰ ਦਿਓ। ਤਾਂ ਸ਼ਾਮ ਦੇ ਵੇਲੇ ਫੀਡ ਪਾਉਣ ਨਾਲ ਚੂਜਾ ਹੋਰ ਵੀ ਵਧੀਆ ਗਰੋਥ ਕਰੇਗਾ। ਤਾਂ ਚੂਜਾ ਭੱਜ ਭੱਜ ਕੇ ਫੀਡ ਖਾਵੇਗਾ, ਤਾਂ ਚੂਜੇ ਦਾ ਸਰੀਰ ਵੀ ਤੰਦਰੁਸਤ ਰਹੇਗਾ। ਤਾਂ ਹੋਰ ਵੀ ਤੁਹਾਨੂੰ ਵੀਡੀਓ 'ਚ ਅੱਗੇ ਦੱਸਦੇ ਰਵਾਂਗੇ। ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਹੋਰ ਨਵੇਂ ਮੁਰਗੀ ਪਾਲਣ ਵਾਲੇ ਵੀਰਾਂ ਨੂੰ ਪਤਾ ਚੱਲ ਸਕੇ ਕਿ ਦੇਸੀ ਚੂਜਾ ਕਿਵੇਂ ਪਾਲਾ ਜਾਂਦਾ ਹੈ।